ਆਇਆ ਸਾਉਣ ਦਾ ਮਹੀਨਾ, ਚੱਲ ਗਿੱਧਾ ਪਾ ਲਈਏ। ਆਇਆ ਸਾਉਣ ਮਹੀਨਾ, ਚਲੋ ਗਿੱਧਾ ਪਾ ਲਈਏ। ਇੱਕ ਦਿਨ ਵਾੜਲ ਪਈਏ, ਆ ਜਾ ਗਿੱਧਾ ਪਾ ਲਈਏ। ਆ ਜਾ ਗਿੱਧਾ ਪਾ ਲਈਏ, ਗਿੱਧਾ ਪਾ ਲਈਏ। ਆ ਜਾ ਗਿੱਧਾ ਪਾ ਲਈਏ, ਆ ਜਾ ਗਿੱਧਾ ਲਈਏ।
ਨੇ ਹੋਰ ਮੰਗ ਲਈ, ਮੈਂ ਵੀ ਕੜਛੀ ਵਗਾ ਕੇ ਮਾਰੀ ਬਈ ਚੰਦਰੇ ਨੇ ਹੋਰ ਮੰਗ ਲਈ, ਮੈਂ ਵੀ ਕੜਛੀ ਵਗਾ ਕੇ ਮਾਰੀ ਨੀ ਚੰਦਰੇ ਨੇ ਹੋਰ ਮੰਗ ਲਈ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ, ਨੀ ਮੋਗੇ ਦੇ ਦੋ ਸਾਜ਼ ਸੁਣੀਦੇ। ਆਂਦੇ ਜਾਂਦੀ ਤੋਂ ਘੜਾ ਚੁਕਾਉਂਦੇ, ਪਿੱਛੋਂ ਮਾਰਦੇ ਗੋਡਾ ਨੀ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਨੀ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਨੀ ਲੱਕ ਮੇਰਾ ਪਤਲਾ ਜਿਹਾ।
ਕੈਚ ਫਾਇਰ ਕਲੱਬ। ਅਸੀਂ ਆਪਣੇ ਕਲੱਬ ਵੱਲੋਂ ਅੱਜ ਤੀਆਂ ਦਾ ਪ੍ਰੋਗਰਾਮ ਕੀਤਾ ਸੀ, ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਸੀ, ਪਰਫਾਰਮੈਂਸ ਹੋਈਆਂ ਸਾਡੀਆਂ। ਤੇ ਅਸੀਂ ਜਦੋਂ ਵੀ ਸਾਵਣ ਦਾ ਮਹੀਨਾ ਆਉਂਦਾ ਹੈ ਤਾਂ ਨੱਚ ਕੇ, ਗਾ ਕੇ ਆਪਣੀ ਖੁਸ਼ੀ ਵਿਅਕਤ ਕਰਦੇ ਹਾਂ ਔਰ ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਂਦੇ ਹਾਂ।
ਤੇ ਅੱਜ ਕਿੱਦਾਂ ਦਾ ਕੀ ਫੰਕਸ਼ਨ ਆਇਆ ਤੇ ਕੀ ਉਹਦੇ ਵਿੱਚ ਕੀ ਕੀ ਸੁਣਾਇਆ ਗਿਆ, ਕੀ ਕੀਤਾ?
ਅੱਜ ਅਸੀਂ ਮਿਸ ਤੀਜ ਅਜੇ ਕੱਢਣੀ ਹੈ, ਹਜੇ ਕੱਢੀ ਨਹੀਂ, ਠੀਕ ਹੈ, ਉਹ ਕੱਢ ਕੇ ਅਸੀਂ ਤੁਹਾਨੂੰ ਨਾਮ ਦਵਾਂਗੇ। ਮਿਸ ਤੀਜ ਕੱਢਣੀ ਹੈ, ਮਿਸ ਮਹਿੰਦੀ ਕੱਢਣੀ ਹੈ ਤੇ ਇੱਕ ਸਾਡਾ ਇੱਥੋਂ ਕੈਟਵਾਕ ਹੋਏਗੀ, ਉਹਦੇ ਵਿੱਚ ਅਸੀਂ ਪੰਜਾਬਣ ਚੂਜ਼ ਕਰਨੀ ਹੈ।
ਸਿੰਘ, ਐਸਟ੍ਰੋਲੋਜਰ ਹਾਂ ਲੁਧਿਆਣਾ ਤੋਂ। ਅਸੀਂ ਜਦੋਂ ਲੇਡੀਜ਼ ਨੂੰ ਆਪਣੇ ਆਪ ਨੂੰ ਵਿਅਕਤ ਕਰਨ ਦਾ, ਆਪਣੇ ਇਮੋਸ਼ਨਸ ਨੂੰ ਸ਼ੋਅ ਆਫ ਕਰਨ ਦਾ ਉਹਨਾਂ ਨੂੰ ਮੌਕਾ ਦਿੰਦੇ ਹਾਂ, ਇੱਕ ਪਲੇਟਫਾਰਮ ਦਿੰਦੇ ਹਾਂ, ਜਿਹਦੇ ਵਿੱਚ ਉਹ ਆਪਣੀਆਂ ਭਾਵਨਾਵਾਂ ਨੂੰ ਵਿਅਕਤ ਕਰਦੀਆਂ ਨੇ, ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰਦੀਆਂ ਨੇ ਔਰ ਥੋੜ੍ਹਾ ਜਿਹਾ ਆਪਣੀ ਫੈਮਿਲੀ ਤੋਂ ਪਰੇ ਹੋ ਕੇ ਖੁਦ ਨੂੰ ਖੁਦ ਦੇ ਨਾਲ ਹੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ ਹੈਗਾ ਤੇ ਖੁਸ਼ ਹੁੰਦੀਆਂ ਨੇ। ਤੇ ਇਸ ਤਰ੍ਹਾਂ ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਹਾਂ ਤੇ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਆਪਣੀਆਂ ਭੈਣਾਂ ਨੂੰ, ਸਹੇਲੀਆਂ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ, ਤੇ ਅਸੀਂ ਇਹ ਕਰਦੇ ਹੀ ਰਹਿੰਦੇ ਹਾਂ।
ਮੈਂ ਕੈਚ ਫਾਇਰ ਕਲੱਬ ਦੀ ਪ੍ਰੈਜ਼ੀਡੈਂਟ ਹਾਂ ਔਰ ਅਸੀਂ ਖੰਨੇ ਤੋਂ ਆਏ ਹਾਂ। ਹਰ ਸਾਲ ਇਸੇ ਤਰ੍ਹਾਂ ਮੈਂ ਆਪਣੀ ਟੀਮ ਦੇ ਨਾਲ ਖੰਨੇ ਤੋਂ ਇਹ ਤੀਆਂ ਦਾ ਫੰਕਸ਼ਨ ਅਟੈਂਡ ਕਰਨ ਦੇ ਲਈ ਆਉਂਦੇ ਹਾਂ। ਇਹ ਸੱਭਿਆਚਾਰਕ ਫੰਕਸ਼ਨ ਆ, ਅਸੀਂ ਆਪਣਾ ਵਿਰਸਾ ਕਾਇਮ ਰੱਖਣ ਦੇ ਲਈ ਇਹ ਫੰਕਸ਼ਨ ਨੂੰ ਹਰ ਸਾਲ ਮਨਾਉਂਦੇ ਹਾਂ।